ਜਾਣ ਦਿਓ ਯਾਰ, ਲੈ ਜਾ, ਲੈ ਜਾ।
ਥੋੜਾ ਰਹਿ ਗਿਆ, ਚੁੱਕ ਲੈਣਗੇ।
ਉਹ ਚੱਕ ਕੇ ਅਸੀਂ ਆਪਣੇ ਦਫ਼ਤਰ ਪਹੁੰਚੇ ਵੀ ਨਹੀਂ ਅਜੇ, ਉਹ ਚੱਕ ਕੇ ਫੇਰ ਲਾ ਆਹ ਕਿੰਨਾ ਸੋਹਣਾ ਗਰਾਊਂਡ ਆ, ਦੱਸੋ ਵੀ ਕਬਜ਼ਾ ਕਰੀ ਬੈਠੇ ਆ। ਮੈਂ ਲੋਕਾਂ ਦੀ ਮੈਂਟੈਲਿਟੀ ਤੇ ਹੈਰਾਨ ਆ ਜਿਹੜੇ ਇਹਨਾਂ ਦੀ ਪੱਖ ਲੈ ਰਹੇ।
ਪੱਖ ਨਹੀਂ ਇਹ ਲੈ ਰਹੇ, ਬਸ ਇਹ ਵਾ ਕਿ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਮੈਂ ਕਿ ਉਹਨਾਂ ਦੀ ਗਲਤੀ ਹੈਗੀ ਆ, ਪਰ ਹਾਂ।
ਮੈਡਮ, ਇਹ ਗਰੀਬ ਮਾਰ ਹੋ ਗਈ।
ਹਾਂ, ਮੰਡੀ ਵਾਲਾ ਮੰਡੀ ਹੋਣੀ ਚਾਹੀਦੀ।
80 ਰੁਪਏ ਵਾਲੇ ਟਮਾਟਰ 100 ਮਾ ਵੇਚ ਰਹੇ, ਤੁਸੀਂ ਹੁਣ ਵੀ ਕਹਿੰਦੇ ਗਰੀਬ ਆ। ਦੱਸੋ, ਆਹ ਪੁੱਛ ਲਓ ਕਿੰਨੇ ਲੋਕ ਖੜੇ ਆ। ਸਭ ਤੋਂ ਰੇਟ ਇਹਨਾਂ ਦਾ ਹਾਈ ਹੈ, ਫਿਰ ਵੀ ਨੀ ਬੋਲਦੇ। ਚਲ ਕੋਈ ਗੱਲ ਨਹੀਂ ਯਾਰ, ਪਰ ਇਹ ਤਾਂ ਗਲਤ ਹੈ, ਇਹ ਤਾਂ ਛੱਡੋ।
अरे, ऐसे करेंगे ना, थोड़ी स्टैंडर्ड इनको जगह दी जाए कि जहाँ पे
ਮੈਡਮ, 3-3 ਕਰੋੜ ਰੁਪਏ
हाँ, उनको जगह दी जाए, वो भी तो अपनी कमाई करे, उनको जगह दी जाए।
ਜਗ੍ਹਾ ਮੈਮ ਚੱਲ ਰਹੀ ਆ, ਸਟਰੀਟ ਵੈਂਡਰ ਪਾਲਿਸੀ ਚੱਲ ਰਹੀ ਹੈ, ਟਾਈਮ ਨਾਲ ਮਿਲੂਗਾ। ਇਹ ਨਹੀਂ ਹੈਗਾ ਕਿ ਤੁਸੀਂ ਰੋਡ ਦੇ ਉਰੇ ਇੱਥੇ ਤੁਸੀਂ ਆਪਣਾ ਇੰਨਾ ਉਹ ਕਰੋ ਆਪਣਾ।
जैसे इन्होंने जगह दे दो, हाँ, एक बार लास्ट टाइम प्लीज कर दो।
ਮੈਡਮ, ਚਾਰ ਵਾਰੀ ਤੇ ਅਸੀਂ ਛੱਡ ਚੁੱਕੇ ਆ, ਤੁਹਾਡੇ ਕਹਿਣ ਤੇ ਕਿੱਥੇ ਛੱਡ ਦਈਏ ਅਸੀਂ, ਦੱਸੋ?
ਅਰੇ ਮੈਂ ਪਤਾ ਕੀ ਕਿੰਨਾ ਬੰਦਾ ਮਹਿੰਗੀ, ਕਿੱਦਾਂ ਮਹਿੰਗਾਈ ਜਾਂਦੀ ਪਈ, ਉਹ ਬੰਦੇ ਵਿਚਾਰੇ ਕਿੱਥੋਂ ਲੈਣਗੇ ਦੁਬਾਰਾ?
ਦਫ਼ਤਰ ਆਓ, ਦਫ਼ਤਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਲੈ ਲੈਣਗੇ, ਬਹੁਤ ਅਮੀਰ ਆ ਤੁਹਾਡੇ ਤੋਂ,
ਰੁਕ ਜਾ।
ਤੁਹਾਨੂੰ ਨਹੀਂ ਪਤਾ ਇਹ।
अगर आपने
ਹਾਂ, ਆਹ ਪੁੱਛ ਲਓ, ਸਾਡੇ ਲੰਬੜਦਾਰ ਜੀ ਖੜੇ ਆ, ਇਹ ਹਲਕੇ ਦੇ ਲੰਬੜਦਾਰ ਆ, ਪੁੱਛੋ ਉਹਨਾਂ ਨੂੰ ਆਪਣਾ ਕੀ ਹਾਲਾਤ ਆ ਉਹਦੇ ਤੇ।
इनको एक जगह दी जाए, मार्केट
जगह दी जाए पर सामान ना लिया जाए, जगह दी जाए,
ਭਾਈ ਸਾਹਿਬ, ਤੁਹਾਨੂੰ ਫਿਰ ਵੀ ਕਹਿੰਦੇ ਸਾਰੇ ਇਕੱਠੇ ਹੋ ਕੇ ਸਰਕਾਰ ਤੇ ਪ੍ਰੈਸ਼ਰ ਬਣਾਓ ਵੀ ਸਾਨੂੰ ਜਗ੍ਹਾ ਦਿਓ, ਤੁਹਾਡੇ ਨਾਲ ਖੜੇ ਆ ਅਸੀਂ, ਤੁਹਾਡੇ ਨਾਲ ਖੜੇ, ਤੁਹਾਡੇ ਵਿਰੋਧੀ ਨਹੀਂ ਹੈਗੇ। ਲੇਕਿਨ ਆਹ ਜਿਹੜਾ ਕੰਮ ਕਰ ਰਹੇ ਗਲਤ ਆ, ਇਹ ਕੋਈ ਵੀ ਇਹਨੂੰ ਆਪਣਾ ਬਰਦਾਸ਼ਤ ਨਹੀਂ ਕਰੇਗਾ। ਰੋਡ ਤੇ ਆਪਣਾ ਇਸ ਤਰ੍ਹਾਂ ਫੜੀਆਂ ਲਾਣੀਆਂ ਕਿਸੇ ਨੇ। ਇਕੱਠੇ ਹੋ ਕੇ ਆਓ, ਆਪਾਂ ਉੱਥੇ ਬੈਠ ਕੇ ਪਾਲਿਸੀ ਬਣਾਉਂਦੇ ਆ, ਜ਼ੋਰ ਪਾਓ ਸਰਕਾਰਾਂ ਪਰ ਵੀ ਸਾਨੂੰ ਜਗ੍ਹਾ ਦਿਓ, ਸਾਡੀ ਸਟਰੀਟ ਵੈਂਡਰ ਪਾਲਿਸੀ ਉਰੇ ਦੀ ਲਾਗੂ ਕਰੋ। ਤੁਹਾਡੇ ਨਾਲ ਖੜੇ ਆ ਜੀ। ਫਿਰ ਮੈਂ ਚੰਗੀ ਗੱਲ ਹੈ?
देखो, मेरे को भी बुरा मानेंगे या कुछ भी।
ਨਹੀਂ, ਬੁਰਾ ਨਹੀਂ ਮੈਮ, ਦੇਖੋ ਸੱਚੇ ਬੰਦੇ ਨੂੰ ਤਾਂ ਬਹੁਤ
देखो, जो अगर स्टैंडर्ड चाहते हो अपनी सिटी का या कुछ भी है, ये ग्राउंड है, ग्राउंड इतना गंदा हो रहा है। जानवर जो है ना, यहाँ पे बच्चे देने लगे हैं।
हाँ, तो जानवर उठा के लेके जाओ ना।
थोड़ा टाइम
उसको उठा के लेके जाओ।
ਕਿਹਦੇ ਜੀ?
सफाई तो चाहिए ना।
ਸਰ, ਸਟੇ ਹੈ, ਹੋਈ ਵੀ ਸੁਪਰੀਮ ਕੋਰਟ ਕੇਸ ਚੱਲ ਰਿਹਾ।
फिर स्टे क्यों उठा रहे हैं इनके? पे गवर्नमेंट की कैसे होगी?
ऐसे
जाम लग रहा है जी रोड पे।
ਕਮੇਟੀ ਦੀ ਹੈ, ਕੋਈ ਪਾਰਟੀ ਹੈ।
ਓ ਬਾਬਾ ਜੀ, ਇੱਕ ਮਿੰਟ, ਤੁਸੀਂ ਆਪਣਾ ਕੰਮ ਕਰੋ ਯਾਰ, ਸਾਡਾ ਦਿਮਾਗ ਖਰਾਬ ਕਰੋ, ਚਲੋ।
मंथली मिलती रहा, सब कुछ ठीक है, मंथली बंद हो जाए।
देखेंगे यहाँ पर।